ਮਨ ਲਓ ਜੇ ਕੋਈ ਬੰਦਾ ਡਿੱਗ ਪਿਆ ਖੈ ਕੀ ਉਸ ਨੂੰ ਭੰਡਾਂਗੇ ਕਿਉਂਕਿ ਕਿ ਉਸ ਨੂੰ ਲੋਕਾਂ ਵਿੱਚ ਪ੍ਰਚਾਰਾਂਗੇ ਵੀ ਆਹ ਕੁਝ ਹੋ ਗਿਆ ਇੱਕ ਉਦਾਹਰਨ ਮੈਂ ਆਪ ਜੀ ਨੂੰ ਦੇਣ ਲੱਗਾ ਗੁਰੂ ਨਾਨਕ ਸਾਹਿਬ ਕਰਤਾਰਪੁਰ ਸੰਜੀ 18 ਸਾਲ ਉੱਥੇ ਇਹ ਸਭ ਕੁਝ ਹੋਇਆ ਤੇ ਸਭ ਤੋਂ ਜ਼ਿਆਦਾ ਬਾਣੀ ਗੁਰੂ ਨਾਨਕ ਸਾਹਿਬ ਜੀ ਨੇ ਕਰਤਾਰਪੁਰ ਉਚਾਰਨ ਕੀਤੀ ਕਰਤਾਰਪੁਰ 18 ਸਾਲ ਉੱਥੇ ਕੁਝ ਘਟਨਾਵਾਂ ਇਤਿਹਾਸਕ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਬੈਠਿਆ ਇੱਕ ਸਿੱਖ ਹੈ ਉਹਦਾ ਨਾਮ ਸੀ ਭਾਈ ਮੂਲਾ ਇੱਕ ਦਿਨ ਮੂਲਾ ਕੀੜ ਉਹਨੂੰ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਜੀ ਮੂਲਾ ਕੀੜ ਬਖਾਣੀ ਹੈ ਅਚਰਤ ਅਚਰਜ ਚਲਤ ਲੁਭਤ ਗੁਰਦਾਸੀ ਇਹ ਪੂਰੀ ਤੁਕ ਦਿੱਤੀ ਹੈ ਭਾਈ ਮੂਲੇ ਭਾਈ ਮੂਲਾ ਦੂਜਾ ਨਹੀਂ ਮਰਨ ਜਾਪੀ ਮੂਲਾ ਤੇ ਇਹ ਵੀ ਨਹੀਂ ਕਿ ਭਾਈ ਮੂਲਾ ਬਾਬਾ ਮੂਲਾ ਜੀ ਮਾਤਾ ਸੁਲਖਣੀ ਦੇ ਪਿਤਾ ਜੀ ਇਹ ਹੋਰ ਹੈ ਸਿੱਖ ਇਹ ਕੀੜੇ ਦੀ ਗੋਤ ਸੀ ਮੂਲਾ ਕੀੜ ਵਿਖਾਣੀ ਹੈ ਅਚਰਜ ਚਲਤ ਇੱਥੇ ਭਾਈ ਸਾਹਿਬ ਨੇ ਲਿਖਿਆ ਉਹਦੇ ਜਿਹੜੀ ਕਰਨੀ ਹੈ ਬੜੀ ਘਰਾਨੀ ਜਾਣ ਕੇ ਬੰਦਾ ਸੋਚਣ ਲੱਗ ਪੈਂਦਾ ਇਹ ਕਿਉਂ ਕੀਤਾ ਇਹ ਇਹ ਕਿਵੇਂ ਕਰ ਦਿੱਤਾ ਇਹਨੇ ਅਚਰਜ ਚਲਤ ਲੁਬਤ ਗੁਰਦਾਸੀ ਸੱਚੀ ਐਵੇਂ ਉਹ ਗੁਰੂ ਦੇ ਦਾਸਾਂ ਨੂੰ ਮੁਹੱਬਤ ਕਰਨ ਵਾਲਾ ਹਜ਼ੂਰ ਗੁਰੂ ਨਾਨਕ ਸਾਹਿਬ ਬੈਠੇ ਨੇ ਤੇ ਇਸ ਤਰ੍ਹਾਂ ਜੀ ਜੇ ਖੇਤਾਂ ਵਿੱਚ ਜਾਂਦੇ ਸਨ ਖੇਤਾਂ 'ਚ ਬਹਿ ਕੇ ਬਰਮਾਰ ਦੀ ਗੱਲ ਚੱਲਦੀ ਜੇ ਸਤਗੁਰੂ ਸ਼ਾਮ ਨੂੰ ਮੰਜੀ ਤੇ ਬਹਿਣਾ ਮੰਜੀ ਤੇ ਬਹਿ ਕੇ ਗੱਲ ਚੱਲਨੀ ਤੇ ਭਾਈ ਸਾਹਿਬ ਨੇ ਇੱਕ ਬਕਾਇਦਾ ਕਿਹਾ ਕਿ ਮਹਾਰਾਜ ਮੰਜੀ ਤੇ ਬੈਠਦੇ ਸਨ ਫਿਰ ਬਾਬਾ ਆਇਆ ਕਰਤਾਰਪੁਰ ਭੇਕ ਉਦਾਸੀ ਸਕਲ ਉਤਾਰਾ ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਗਿਆ ਅਵਤਾਰਾ ਸਤਗੁਰੂ ਦੇ ਕੋਲ ਬੈਠਾ ਕਹਿੰਦਾ ਸੱਚੇ ਬਾਦਸ਼ਾਹ ਜੀ ਇਹ ਪਹਿਲਾਂ ਵੀ ਸੀ ਤੇ ਅੱਜ ਵੀ ਹੈ ਵੈਸੇ ਗੁਰਬਾਣੀ ਦੀ ਤੁਕ ਨਹੀਂ ਇਸ ਇਸ ਤੁਕ ਦਾ ਜ਼ਿਕਰ ਸਿੱਖਾਂ ਦੀ ਭਗਤ ਮਾਲ ਵਿੱਚ ਹੈ ਉਦੇ ਵਿੱਚ ਲਿਖਿਆ ਹੈ ਕਿ ਚੰਚਲ ਚੀਤ ਨਾ ਜਾਏ ਤਮਾਸ਼ਾ ਜੂਵਾ ਜਾਏ ਨਾ ਖੇਲੇ ਪਾਸੇ ਇਹ ਦੋ ਤੁਕਾ ਫਿਰ ਸ਼ਾਨਲ ਤੁਨੇ ਮੈਂ ਕਿਹਾ ਬਾਣੀ ਨਹੀਂ ਚੰਚਲ ਚੀਤ ਨਾ ਜਾਏ ਤਮਾਸ਼ਾ ਜੂਵੇ ਜਾਏ ਨਾ ਖੇਲੇ ਪਾਸੇ ਇਹ ਮਹਾਰਾਜ ਜੀ ਤੁਸੀਂ ਕਹਿ ਰਹੇ ਹੋ ਨਾ ਕਿਹਾ ਬਾਣੀ ਨਹੀਂ ਉਹ ਸਿੱਖ ਕਹਿ ਰਿਹਾ ਮਹਾਰਾਜ ਆਪ ਕਹਿੰਦੇ ਹੋ ਵੀ ਚੰਚਲ ਤਾਈ ਜਿਹੜਾ ਚਿਤ ਹੈ ਇਹਨੂੰ ਤਮਾਸ਼ੇ ਵੇਖਣ ਤੋਂ ਬਚਾਓ ਵੇਸ਼ਵਾਮਨ ਦੇ ਨਾਚ ਤੋਂ ਬਚਾਓ ਚੰਚਲ ਚੀਤ ਨਾ ਜਾਏ ਤਮਾਸ਼ੇ ਜੂਆ ਜਾਏ ਜੂਵੇਂ ਜਾਏ ਨਾ ਖੇਲੇ ਪਾਸੇ ਖੇਲੇ ਪਾਸੇ ਉਹ ਸੜਦੇ ਨਹੀਂ ਸੁਣਾ ਨਰਦਾ ਮਹਾਰਾਜ ਕਹਿੰਦੇ ਨੇ ਵੀ ਜੂਆ ਨਾ ਖੇਲੋ ਤਮਾਸ਼ੇ ਨਾ ਵੇਖੋ ਉਹ ਅੱਗੋ ਸਿੱਖ ਕਹਿੰਦਾ ਭਾਈ ਮੂਲਾ ਜੀ ਕਿ ਵਾਹਿਗੁਰੂ ਜੀ ਕਿਵੇਂ ਕੋਈ ਬੰਦਾ ਬਚੇ ਇਹ ਕਾਲ ਯੁਗ ਦਾ ਸਮਾਂ ਹੈ ਇਹ ਬਾਹਰ ਦੇ ਵਾਸ਼ਨਾ ਸਾਨੂੰ ਧੂਪਾਂਦੀ ਖਿੱਚਦੀ ਖੈ ਹਜ਼ੂਰ ਸੁਣ ਤੋਂ ਬਾਅਦ ਕਹਿੰਦੇ ਆ ਕੇ ਦੇਖ ਭਾਈ ਮੂਲਿਆ ਇਹ ਬੜੀ ਭੈੜੀ ਆਦਤ ਹੈ ਇਹ ਉਹ ਵੀ ਸਮੇ ਜਿਹਨੂੰ ਧਰਮ ਪੁੱਤਰ ਕਹਿੰਦੇ ਸਨ ਜੁਦਿਸ਼ਤਰ ਉਹਨੂੰ ਧਰਮ ਪੁੱਤਰ ਕਹਿ ਰਹੇ ਸਨ ਮਹਾਰਾਜ ਕਹਿੰਨ ਲੱਗੇ ਜੂਆ ਖੇਡਦਾ ਖੇਡਦਾ ਇੰਨੇ ਧਸ ਗਿਆ ਘਰ ਗਿਆ ਧਨ ਗਿਆ ਰਾਜ ਗਿਆ ਇੰਨਾ ਕੁ ਭੈੜੀ ਆਦਤ ਜਿ ਖਛਤ ਹੋ ਗਿਆ ਉਹਨੇ ਆਪਣੀ ਘਰ ਵਾਲੀ ਵੀ ਜੂਏ ਵਿਚਾਰ ਦਿੱਤੀ ਮਹਾਰਾਜ ਕਹਿੰਦੇ ਜਦੋਂ ਬੰਦਾ ਚੱਲ ਪੈਂਦਾ ਹੈ ਨਾ ਉਦੋਂ ਰੁਕਦਾ ਨਹੀਂ ਉਹ ਵੀ ਜੂਏ ਵਿਚਾਰ ਦਿੱਤੀ ਭਾਈ ਮੂਲਾ ਇਹ ਖੇਚ ਬੜੀ ਹੈ ਉਹ ਅੱਗੋਂ ਹੱਥ ਜੋੜ ਕੇ ਪੁੱਛਦਾ ਜੀ ਅਸੀਂ ਕਿਵੇਂ ਬਾਤ ਸਕਨੇ ਆ ਅਸੀਂ ਕਿਵੇਂ ਬਾਤ ਸਕਨੇ ਇਸ ਚੀਜ਼ ਤੋਂ ਗੁਰੂ ਸਾਹਿਬ ਕਹਿੰਦੇ ਸ਼ਬਦ ਦਾ ਪਹਿਰਾ ਘਰ ਚੋਨੀ ਖਟਨ ਦੇਣਾ ਸ਼ਬਦ ਸ਼ਰੀਰ ਤੋਂ ਨਹੀਂ ਦੂਰ ਖੋਣ ਦੇਣਾ ਦੂਜੀ ਗੱਲ ਕੋਈ ਸਿੱਖ ਆਵੇ ਬਾਣੀ ਪੜਨ ਵਾਲਾ ਕੋਈ ਬੰਦਗੀ ਕਰਨ ਵਾਲਾ ਉਹਦੀ ਤਨ ਮਨ ਧਨ ਰੱਜ ਕੇ ਸੇਵਾ ਕਰਨੀ ਹੈ ਇੱਕ ਤੁਰਦਿਆਂ ਕਿ ਆ ਭਾਈ ਮੂਲਾ ਕਿ ਜੇ ਔਗਣਾਂ ਨਾ ਪ੍ਰਗਟ ਕਰੀਏ ਤੇ ਰੱਬ ਪਤ ਟੱਕਦਾ ਹੁੰਦਾ ਹੈ ਮੈਂ ਆਪ ਨੂੰ ਤਾਂ ਕਿਹਾ ਜੀ ਵੀ ਹੋ ਸਕਦਾ ਹੈ ਕਿ ਕਈ ਕਹਿਣ ਜੀਏ ਤੇ ਫਿਰ ਔਗਣਾਂ ਨੂੰ ਬढ़ावा ਦੇ ਰਹੇ ਨੇ ਪਰ ਉੱਥੇ ਮਹਾਰਾ ਨੇ ਕਿਹਾ ਅਚਰਜ ਨੇ ਚਲ ਤੋਂ ਦੇ ਭਾਈ ਸਾਹਿਬ ਕਹਿੰਦੇ ਭਾਈ ਮੂਲਾ ਚਲਾ ਗਿਆ ਜਿਹਨੇ ਕੀਰਤਨ ਸਿੱਖ ਲਿਆ ਕੀਰਤਨ ਸਿੱਖੇ ਨੇ ਸ਼ਬਦ ਗਾਉਣਾ ਕਰਨਾ ਇਕੱਲੇ ਘਰ ਬੈ ਕੇ ਘਰ ਵਾਲੀ ਦੀ ਕੋਲ ਬੈਠਣਾ ਸੰਗੀ ਬਹਿਣੇ ਸ਼ੁਰੂ ਹੋ ਗਏ ਤੇ ਇਹਨੇ ਹਰ ਵਕਤ ਇਸੇ ਹੀ ਚਾਹ ਵਿੱਚ ਰਹਿਣਾ ਕਿ ਕੋਈ ਬਾਣੀ ਪੜਨ ਵਾਲਾ ਗੁਰੂ ਕਾ ਸਿੱਖ ਮਿਲੇ ਤੇ ਮੈਂ ਉਹਦੀ ਸੇਵਾ ਕਰਾਂ ਇੱਕ ਦਿਨ ਸੰਧਿਆ ਦਾ ਵੇਲਾ ਸੀ ਜੀ ਇੱਕ ਸੱਜਣ ਦੇ ਘਰ ਆ ਗਿਆ ਹੈ ਅਸਲ ਚ ਉਹ ਕਪਟੀ ਸੀ ਠੱਗ ਸੀ ਉਹ ਉਹਨੇ ਸ਼ਬਦ ਬੜੇ ਕੰਠ ਕੀਤੇ ਸਨ ਮੈਂ ਫਿਰ ਆਪ ਨੂੰ ਅਰਜ਼ ਕਰ ਲਗਾ ਸ਼ਬਦ ਬੜੇ ਉਹਨੂੰ ਕੰਠ ਚਨ ਭਾਈ ਮੂਲੇ ਦੇ ਘਰ ਆਇਆ ਉਹਨੇ ਜਦੋਂ ਸ਼ਬਦ ਪੜ੍ਹੇ ਭਾਈ ਸਾਹਿਬ ਦਾ ਚਿੱਤ ਕੀਤਾ ਵੀ ਇਹਨੂੰ ਬੇਨਤੀ ਕਰਾ ਮੇਰੇ ਘਰ ਨੂੰ ਕੋ ਭਾਈ ਮੂਲਾ ਕਹਿੰਦੇ ਨੇ ਆਪ ਜੀ ਮੇਰੇ ਘਰ ਰੁਕ ਜਾਓ ਖਾਂ ਉਹ ਕਹਿੰਦਾ ਮੈਂ ਰਾਤ ਰਹਿਣਾ ਤਾਂ ਹੈ ਉਹ ਸ਼ਬਦ ਪੜੇ ਤੇ ਨਾਲ ਉਹਦਾ ਧਿਆਨ ਇਧਰ ਸੀ ਵੀ ਸਮਾਨ ਕਿੱਥੇ ਕਿੱਥੇ ਪਿਆ ਆਖ ਕਿਉਂਕਿ ਜਿਸ ਬੰਦੇ ਦੀ ਬਿਰਤੀ ਇਹੋ ਜੀ ਹੋਵੇ ਉਸੇ ਨਜ਼ਰ ਨਾਲ ਉਹ ਚੁਗਿਰਦਾ ਦੇਖਦਾ ਹੈ ਫਿਰ ਬੇਨਤੀ ਸੁਣਿਓ ਜਿਗੋ ਜੀ ਅੰਦਰ ਬਿਰਤੀ ਉਹ ਕੁਝ ਵੇਖਦਾ ਬੰਦਾ ਉਹਨੇ ਦੇਖ ਲਿਆ ਵੀ ਬੀਬੀ ਕੰਮ ਕਰ ਰਹੀਏ ਗਹਿਣੇ ਦੇ ਪਾਇ ਹੋਏ ਨੇ ਉਸੇ ਬੀਬੀ ਨੇ ਗਹਿਣੇ ਉਤਾਰ ਕੇ ਡੱਬੇ ਚ ਪਾ ਦਿੱਤੇ ਉਹ ਡੱਬਾ ਪਰਛੱਤੀ ਤੇ ਰੱਖ ਦਿੱਤਾ ਪਰਛੱਤੀ ਆਪਾਂ ਸਮਝਦੇ ਨਾ ਜੀ ਉਹ ਬਣਾਈ ਹੁੰਦੀ ਸੀ ਛੋਟੀ ਜਿਹੀ ਇੱਕ ਲੱਕੜ ਦੀ ਵੀ ਹੁੰਦੀ ਸੀ ਮਿੱਟੀ ਦੇ ਵੀ ਬਣਾਉਂਦੇ ਹੁੰਦੇ ਸਨ ਉਸ ਪਰਛੱਤੀ ਤੇ ਰੱਖ ਦਿੱਤੇ ਰਾਤ ਸ਼ਬਦ ਪੜਦਾ ਹੀ ਪੈ ਗਿਆ ਅੱਧੀ ਰਾਤ ਤੋਂ ਬਾਅਦ ਉੱਠਿਆ ਜੀ ਇਹਨੇ ਉਹ ਡੱਬਾ ਚੁੱਕ ਲਿਆ ਜਿਹੜਾ ਸੋਨੇ ਦੇ ਗਹਿਣੇ ਵਾਲਾ ਸੀ ਭਾਈ ਮੂਲੇ ਦੀ ਘਰਵਾਲੀ ਦਾ ਇਹ ਕੱਚ ਚ ਮਾਰ ਕੇ ਚੱਲ ਪਿਆ ਜਦੋਂ ਤੁਰਿਆ ਤੇ ਸਾਹਮਣੇ ਉਹ ਘਰ ਦਾ ਦਰਵਾਜ਼ਾ ਜਿਹੜਾ ਮੇਨ ਦਰਵਾਜ਼ਾ ਸੀ ਉਹ ਬੂਹਾ ਬੰਦ ਸੀ ਇਹਨ ਕੁੰਡੀ ਨੂੰ ਹਨੇਰੇ ਚ ਛੱਤ ਪਾਇਆ ਤੇ ਉਥੇ ਤਾਲਾ ਲੱਗਾ ਸੀ ਇਹ ਵਾਪਸ ਆ ਗਿਆ ਭਾਈ ਮੂਲੇ ਨੂੰ ਆਵਾਜ਼ ਦਿੱਤੀ ਕਹਿੰਦਾ ਜੀ ਮੈਂ ਰਮਣੇ ਜਾਣਾ ਹੈ ਠੀਕ ਨਹੀਂ ਮੈਂ ਤੇ ਮੈਨੂੰ ਕੁੰਜੀ ਦਿਓ ਚਾਬੀ ਦਿਓ ਮੈਂ ਤਾਲਾ ਖੋਲਣਾ ਰਮਣੇ ਜਾਣਾ ਦਾ ਅਰਥ ਆਪ ਸਮਝ ਗਏ ਵੀ ਮੈਂ ਮੇਰੇ ਪੇਟ ਠੀਕ ਨਹੀਂ ਪੇਟ ਚੱਲ ਗਿਆ ਹੈ ਮੈਂ ਰਮਣੇ ਜਾ ਰਿਹਾ ਭਾਈ ਮੂਲਾ ਕਹਿੰਦਾ ਕੁੰਜੀ ਰਹਿਣ ਦਿਓ ਤੁਸੀਂ ਇੱਥੇ ਰਮ ਲਓ ਤੇ ਮੈਂwidehat ਨਾਲ ਬਾਹਰ ਸਾਟਾਂਵਾਂਗਾ ਬਾਹਰ ਨਾ ਜਾਓ ਤੁਸੀਂ ਮੈਂ ਫਿਰ ਬੇਨਤੀ ਕਰਾਂਗਾ ਇਹ ਸਾਖੀ ਸਿੱਖਾਂ ਦੀ ਭਗਤਮਾਲ ਵਿੱਚ ਹੈ ਤੇ ਭਾਈ ਗੁਰਦਾਸ ਸਾਹਿਬ ਜੀ ਦੇ ਸਿੱਖਾਂ ਦੀ ਸੂਚੀ ਵਿੱਚ ਲਿਖੇ ਹੋਏ ਸਿੱਖ ਨਾਲ ਸਬੰਧਤ ਹੈ ਤਾਂ ਮੈਂ ਪਹਿਲਾਂ ਅਰਜ਼ ਕਰ ਦਿੱਤੀ ਇਹਦਾ ਜ਼ਿਕਰ ਜਨਮ ਸਾਖੀ 'ਚ ਵੀ ਹੈ ਇਹਦਾ ਜ਼ਿਕਰ ਡਾਕਟਰ ਤਰਲੋਚਨ ਸਿੰਘ ਉਹਨਾਂ ਨੇ ਵੀ ਕੀਤਾ ਹੈ ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਵੀ ਕੀਤਾ ਕਹਿੰਦੇ ਜੀ ਤੁਸੀਂ ਇੱਥੇ ਕਹਿੰਦਾ ਨਹੀਂ ਨਹੀਂ ਮੈਂ ਬਾਹਰ ਹੀ ਜਾਣਾ ਭਾਈ ਸਾਹਿਬ ਕੁੰਜੀ ਲੈ ਕੇ ਨਾਲ ਤੁਰ ਪਏ ਜਦੋਂ ਤਾਲਾ ਖੋਲਣ ਲੱਗੇ ਦੇ ਕੱਚ ਚੋਂ ਡੱਬਾ ਡਿੱਗ ਪਿਆ ਉਹਨਾਂ ਡੱਬਾ ਪਕੜਿਆ ਇਹਨੂੰ ਪਕੜਾ ਕੇ ਕਹਿੰਦੇ ਨੇ ਭਾਈ ਇਹ ਤੇਰੀ ਇਮਾਨਤ ਹੈ ਡੱਬਾ ਲੈ ਕੇ ਚਲਾ ਗਿਆ ਕੋਈ ਸੱਜਣ ਕਹਿੰਦੇ ਨੇ ਵੀ ਸ਼ਰਮ ਦਾ ਮਹਾਰਾਜ ਅੰਦਰ ਨੂੰ ਵਾਪਸ ਆ ਗਿਆ ਪਰ ਜੋ ਜਨਮ ਸਾਖੀ ਔਰ ਸਿੱਖਾਂ ਦੀ ਭਗਤਮਾਲ ਚ ਲਿਖਿਆ ਡੱਬਾ ਲੈ ਕੇ ਚਲਾ ਗਿਆ ਭਾਈ ਮੂਲਾ ਵਾਪਸ ਆ ਗਿਆ ਉਸ ਵਕਤ ਆਰਾਮ ਨਾਲ ਉਹਨੇ ਇਸ਼ਨਾਨ ਪਾਨ ਕੀਤਾ ਬਾਣੀ ਪੜਨ ਲੱਗਾ ਸਵੇਰੇ ਬੀਬੀ ਉੱઠી ਉਹਨੇ ਆਪਣੇ ਗਹਿਣੇ ਵੇਖੇ ਤੇ ਗਹਿਣੇ ਖਾਏ ਨਹੀਂ ਉਹ ਕਹਿੰਦੀ ਮੇਰੇ ਰਾਤ ਦੇ ਗਹਿਣੇ ਇੱਥੇ ਰੱਖੇ ਸਨ ਕੌਣ ਲੈ ਗਿਆ ਨਾਲੇ ਪੁੱਛਦੀ ਜਿਹੜਾ ਰਾਤ ਸਿੱਖ ਆਇਆ ਸੀ ਉਹ ਕਿੱਥੇ ਗਿਆ ਵੇਖੋ ਹੁਣ ਮੈਂ ਪਿਛਲੀ ਵਾਰੀ ਕਿਹਾ ਸੀ ਬੰਦਾ ਸਭ ਤੋਂ ਨੇੜੇ ਆਪਣੇ ਦਿਲ ਦੀ ਗੱਲ ਆਪਣੇ ਜੀਵਨ ਸਾਥੀ ਨਾਲ ਕਰਦਾ ਪਰ ਸ਼ਰਤ ਕਿ ਜੀਵਨ ਸਾਥੀ ਹੋਵੇ ਕਪੜੇ ਸ਼ਾਲਾ ਨਾ ਹੋਵੇ ਉਨੇ ਬੰਦਾ ਹੀ ਗੱਲ ਕਰਦਾ ਉਹਨੇ ਪੁੱਛਿਆ ਜੀ ਕਿੱਥੇ ਮੇਰੇ ਗਹਿਣੇ ਗਏ ਉਸਨੇ ਉੱਤਰ ਦਿੱਤਾ ਕਹਿੰਦਾ ਅਸਲ 'ਚ ਰਾਤ ਜਦੋਂ ਤੂੰ ਥੱਕੀ ਟੁੱਟੀ ਸੌਂਗੀ ਚੋਰ ਆਏ ਗਹਿਣੇ ਲੈ ਗਏ ਉਹ ਸ਼ਰਮ ਦਾ ਮਾਰਾ ਚਲਾ ਗਿਆ ਕਿ ਸਵੇਰੇ ਕਿਤੇ ਮੇਰਾ ਨਾਮ ਨਾ ਲੱਗ ਜਾਏ ਉਹਨੇ ਨਹੀਂ ਕਿਹਾ ਚੋਕ ਕੇ ਲੈ ਗਏ ਕਹਿੰਨ ਕਿ ਉਹ ਸ਼ਰਮ ਦਾ ਮਾਰਾ ਚਲਾ ਗਿਆ ਕਿ ਕਿਤੇ ਮੇਰਾ ਨਾਮ ਨਾ ਲੱਗ ਜਾਏ ਅਗਵਾਸ ਕਿ ਕਹਿੰਦੇ ਤਾਂ ਕੀ ਹੋਇਆ ਹੱਥ ਦੀ ਮੈਲ ਕਹੇ ਇਹਦੂ ਦੋਨੇ ਗਹਿਣੇ ਬਣਾ ਦਿਆਂਗੇ ਬਸ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਔਗਣ ਨਹੀਂ ਦੇਖਣੇ ਪਰਦਾ ਪਾਣਾ ਤੇ ਸੇਵਾ ਕਰਨੀ ਹੈ ਇਸ਼ਾਰੇ ਮਾਤਰ ਕਹਿ ਗਿਆ ਮੈਂ ਤਾਂ ਜ ਬੇਨਤੀ ਕੀਤੀ ਮੰਨ ਲਓ ਕੋਈ ਬੰਦਾ ਇਹਦੀ ਖਚਤ ਵੀ ਖੈ ਥੋ ਉਹ ਪਿਆਰਿਓ ਇੱਕ ਆ ਠੀਫਾ ਡਿਗ ਪੈ ਨਾ ਰੁਪਈਆ ਡਿਗ ਪੈ ਡਾਲਰ ਡਿਗ ਪੈ ਅਪ ਟੂ ਡੇਟ ਬੰਦਾ ਜੀ ਐ 25 ਲਈ ਹੋਵੇ ਬਿਲਕੁਲ ਕਰੀਜ ਬਣੀ ਹੋਵੇ ਉਹਦੇ ਕੱਪੜਿਆਂ ਦੀ 1 ਡਾਲਰ ਡਿੱਗ ਪਏ ਬੰਦਾ ਝੁੱਕ ਜਾਂਦਾ ਹੈ ਬੰਦਾ ਡਿੱਗਾ ਹੋਵੇ ਸਾਨੂੰ ਧਰਮ ਕਹਵਾਨ ਵਾਲਿਆਂ ਨੂੰ ਚੁੱਕ ਜਾਣਾ ਚਾਹੀਦਾ ਥੋੜਾ ਜਿਹਾ ਵੀ ਬੰਦਾ ਉੱਠ ਪਵੇਗਾ ਉਹਨਾਂ ਸ਼ਬਦ ਵਰਤੇ ਜਿਉਂ ਚਲਾ ਗਿਆ ਸਮਾ ਲੰਘ ਗਿਆ ਘੇਣੇ ਆਏ ਚਲੇ ਫਿਰ ਨਵੇਂ ਬਣਾ ਦਿੱਤੇ ਗੁਰਮੁਖਵਾਂ ਜੀ ਕਰਤਾਰਪੁਰ ਗਿਆ ਭਾਈ ਮੂਲਾ ਗੁਰੂ ਨਾਨਕ ਸਾਹਿਬ ਬੈਠੇ ਸਨ ਸਾਡੇ ਇਤਿਹਾਸ ਨਹੀਂ ਸ਼ਬਦ ਕਹੇ ਨੇ ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖਿਆ ਹੈ ਹਜ਼ੂਰ ਨੇ ਭਾਈ ਮੂਲੇ ਨੂੰ ਦੇਖਿਆ ਤੇ ਆਵਾਜ਼ ਦੇ ਕੇ ਕਹਿੰਦੇ ਨੇ ਭਾਈ ਮੂਲਾ ਅੱਗੇ ਆ ਜਦੋਂ ਭਾਈ ਮੂਲਾ ਜੀ ਅੱਗੇ ਹਾਏ ਹਜ਼ੂਰ ਨੇ ਘੁੱਟ ਕੇ ਸੀਨੇ ਨਾਲ ਲਾ ਕੇ ਕਿਹਾ ਮੂਲਿਆ ਤੂੰ ਮੇਰਾ ਪਰਦਾ ਟੱਕਿਆ ਮੇਰੇ ਨਾਮ ਦਾ ਗੁਰੂ ਤੇਰਾ ਦੋਹੀ ਜਹਾਨੀ ਪਰਦਾ ਟਕੇਗਾ ਹੁਣ ਇਸ ਬੇਨਤੀ ਨੂੰ ਸੁਣਿਓ ਤੂੰ ਮੇਰਾ ਟੱਕਿਆ ਖੈ ਤੇ ਮੈਨੂੰ ਇੰਜ ਲੱਗਦਾ ਹੋ ਸਕਦਾ ਉਸ ਜ਼ਿਕਰ ਸਿੱਖ ਦਾ ਦੁਬਾਰਾ ਜ਼ਿਕਰ ਨਹੀਂ ਕੀਤਾ ਉਹ ਕੌਣ ਸੀ ਹੋ ਸਕਦਾ ਗੁਰੂ ਨੇ ਐਸੀ ਖੇਡ ਵਰਤਾਈ ਹੋਵੇ ਕਿ ਬੰਦਾ ਭਜਨ ਬੰਦਗੀ ਕਰ ਰਿਹਾ ਣ ਟਣਕਾ ਕੇ ਦੇਖੋ ਇਹਦੇ ਅੰਦਰ ਦੀ ਸੂਰਤ ਕਿਤੇ ਗਈ ਮਹਾਰਾਜ ਨੇ ਜਿਹੜੇ ਸ਼ਬਦ ਕਹਿ ਬੜੇ ਪਿਆਰੇ ਨੇ ਕਹਿਓ ਬਚ ਕਿਰਪਾ ਨਿਧਾਨ ਕਹਿਓ ਬਚ ਮੂਲਾ ਕਿਰਪਾ ਦੇ ਖਜ਼ਾਨੇ ਗੁਰੂ ਨਾਨਕ ਸਾਹਿਬ ਬੋਲਦੇ ਨੇ ਕਿਰਪਾ ਨਿਧਾਨ ਕਹਿਓ ਬਚ ਮੂਲਾ ਬਚ ਦਾ ਅਰਥ ਹੈ ਬਚਨ ਕਿਰਪਾ ਨਿਧਾਨ ਕਹਿਓ ਬਚਮੂਲਾ ਰਿਦਾ ਤੋਰ ਸਿੱਖੀ ਅਨਕੂਲਾ ਤੇਰਾ ਖਿਰਦਾ ਸੱਚੀ ਮੁੱਚੀ ਸਿੱਖੀ ਵਾਲਾ ਹੈ ਤੇਰੇ ਖਿਰਦੇ ਚ ਸਿੱਖੀ ਦਾ ਵਾਸ ਹੈ ਕਿਰਪਾ ਨਿਧਾਨ ਕਹਿਓ ਬਚਮੂਲਾ ਰਿਦਾ ਤੋਰ ਸਿੱਖੀ ਅਨਕੂਲਾ ਮਮ ਪਰਦਾ ਤੁਮ ਢਾਕਿਓ ਬਨਾਈ ਤੁਮ ਮੇਰੇ ਪਰਦੇ ਨੂੰ ਢੱਕਿਆ ਤੇਰਾ ਢੱਕ ਹੈ ਗੁਰੂ ਸਦਾਈਂ ਤੇਰਾ ਪਰਦਾ ਗੁਰੂ ਸਦੀ ਵਾਸਤੇ ਤੁਕੇ ਢੱਕੇਗਾ